ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਮਲਾਏ ਵਾਲਿਆਂ ਮਸ਼ਹੂਰ Chahal Cloth House Matti, district Mansa। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਬਹੁਤ ਹੀ ਸੋਹਣੇ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾਏ ਨੇ। ਫੈਬਰਿਕ ਵੀ ਬੜਾ ਪਿਆਰਾ ਲੱਗਿਆ। ਦੇਖੋ ਜੀ, ਬਲੈਕ ਕਲਰ ਹੈ, ਚੈੱਕ ਕਰੋ ਤੁਸੀਂ, ਵਰਕ ਵੀ ਬੜਾ ਸੋਹਣਾ ਹੋਇਆ ਹੈ ਪਿੰਕ ਤੇ ਫਰੋਜ਼ੀ ਨਾਲ। ਦੇਖੋ ਜੀ, ਘੇਰਾ ਆ ਗਿਆ, ਬਾਜੂ ਵਰਕ ਚੈੱਕ ਕਰੋ ਜੀ, ਬੜਾ ਪਿਆਰਾ ਵਰਕ ਹੋਇਆ ਹੋਇਆ। ਦੁਪੱਟਾ ਵੀ ਚੈੱਕ ਕਰੋ ਜੀ, ਬੜਾ ਸੋਹਣਾ ਦੁਪੱਟਾ ਹੈ। ਪੂਰੇ ਖੁੱਲੇ ਡੁੱਲੇ ਦੁਪੱਟੇ ਨੇ ਜੀ। ਦੁਪੱਟੇ ਤੇ ਕੱਟ ਵਰਕ ਹੈ ਜੀ ਸਾਰਾ। ਬੁਟੀਕ ਦੇ ਪੀਸ ਹੈ ਜੀ ਸਾਰੇ। ਨੈਕਸਟ ਕਲਰ ਚੈੱਕ ਕਰੋ ਜੀ। ਆ ਵੇਖੋ ਜੀ, ਬੜਾ ਪਿਆਰਾ ਕਲਰ ਹੈ, ਵਰਕ ਵੀ ਬੜਾ ਸੋਹਣਾ ਹੋਇਆ ਵਾ ਜੀ। ਬਾਜੂ ਵਰਕ ਚੈੱਕ ਕਰੋ ਜੀ। ਨੰਬਰ ਆਪਾਂ ਤੁਹਾਨੂੰ ਦੇਵਾਂਗੇ ਜੀ ਨਾਲ। ਜਿਹੜੀਆਂ ਮੇਰੀਆਂ ਭੈਣਾਂ ਇਹ ਸੂਟ ਖਰੀਦਣਾ ਚਾਹੁੰਦੀਆਂ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਨੰਬਰ ਤੇ ਆਰਡਰ ਕਰ ਸਕਦੇ ਹੋ। ਤੁਸੀਂ ਆਪਣੀ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ ਜੀ। ਸ਼ਾਪ ਤੇ ਆ ਕੇ ਵੀ ਤੁਸੀਂ ਇਸ ਤਰ੍ਹਾਂ ਇਹ ਸੂਟ ਲੈ ਸਕਦੇ ਹੋ ਜੀ। ਬੜੇ ਸੋਹਣੇ ਸੂਟ ਰੈਡੀ ਹੋਏ ਨੇ ਜੀ। ਮਾਰਕੀਟ ਰੇਟ ਤੋਂ ਬਹੁਤ ਹੀ ਘੱਟ ਰੇਟਾਂ ਤੇ ਆਪਾਂ ਤੁਹਾਨੂੰ ਇਹ ਸੂਟ ਦੇਣੇ ਆ ਜੀ। ਸਿਰਫ 1400 ਰੁਪਏ ਦੀ ਰੇਂਜ 'ਚ ਦੇਣਾ ਜੀ ਤੁਹਾਨੂੰ ਇਹ ਸੂਟ, ਸਿਰਫ 1400 ਰੁਪਏ ਜੀ। ਵਰਕ ਦੇਖੋ ਜੀ ਕਿੰਨਾ ਸੋਹਣਾ ਹੋਇਆ ਹੋਇਆ, ਦੁਪੱਟੇ ਤੇ ਵੀ ਵਰਕ ਬੜਾ ਪਿਆਰਾ ਜੀ। ਇਸ ਤੋਂ ਇਲਾਵਾ ਜੀ ਆਪਾਂ ਤੁਹਾਡੇ ਲਈ ਮਸ਼ੀਨੀ ਵਰਕ ਵਾਲੇ ਸੂਟ ਵੀ ਲੈ ਕੇ ਆਏ ਹਾਂ। ਆ ਵੇਖੋ ਜੀ, ਬਹੁਤ ਹੈਵੀ ਸੂਟ ਨੇ, ਪਾਰਟੀ ਵੀਅਰ ਸੂਟ ਹੈ ਜੀ। ਸਾਰੀਆਂ ਭੈਣਾਂ ਇੱਕ ਵਾਰੀ ਆਪਣੀ ਸ਼ਾਪ ਤੇ ਜ਼ਰੂਰ ਵਿਜ਼ਿਟ ਕਰੋ। ਆ ਦੇਖੋ ਜੀ, ਬਾਜੂ ਵਰਕ ਬੜਾ ਪਿਆਰਾ ਹੈਗਾ, ਪੂਰਾ ਹੈਵੀ ਸੂਟ ਹੈ। ਇਹ ਵੀ ਆਪਾਂ ਤੁਹਾਨੂੰ ਸਿਰਫ 1400 ਰੁਪਏ 'ਚ ਹੀ ਦੇਣਾ ਜੀ। ਆ ਲਓ ਜੀ। ਆ ਵੇਖੋ ਜੀ, ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਕਲਰ ਹੈ ਜੀ, ਬੜਾ ਹੀ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਹੈਗਾ। ਕਈ ਵਾਰੀ ਵੀਡੀਓ ਦੇ ਵਿੱਚ ਕਲਰ ਕੋਈ ਹੋਰ ਵੀ ਆ ਸਕਦਾ, ਤੁਸੀਂ ਆਪਣੇ ਤੋਂ ਫੋਟੋਆਂ ਵੀ ਮੰਗਵਾ ਸਕਦੇ ਹੋ ਤੇ ਵੀਡੀਓ ਕਾਲ ਤੇ ਵੀ ਸੂਟ ਵੇਖ ਸਕਦੇ ਹੋ। ਆ ਵੇਖੋ ਜੀ, ਇੱਕ ਬਲੈਕ ਕਲਰ ਦੇ ਵਿੱਚ ਵੇਖੋ ਜੀ ਕਿੰਨਾ ਹੈਵੀ ਸੂਟ ਹੈ।
ਦੇਖੋ ਜੀ, ਦੁਪੱਟਾ ਵੀ ਫੁੱਲ ਹੈਵੀ ਹੈ ਜੀ। ਸਿਰਫ ਆਪਾਂ ਤੁਹਾਨੂੰ 1300 ਰੁਪਏ ਚ ਦੇਣਾ ਹੈ ਜੀ। ਇੱਕ ਇਹਦੇ 'ਚ ਪਿੰਕ ਕਲਰ ਹੈ ਜੀ। ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, 94175 69939, 94175 69939। Thank you.